ਵਿੱਚ ਮਾਘੀ ਦੇ ਮੇਲੇ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ, ਪਰ ਸੰਗਤਾਂ ਦੀ ਆਮਦ ਨੂੰ ਦੇਖਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਾ ਕਰਕੇ ਇਲਾਕੇ ਦੇ ਲੋਕ ਜ਼ਿਲ੍ਹਾ ਪ੍ਰਸ਼ਾਸਨ ਤੋਂ ਨਾਖੁਸ਼ ਦਿਖਾਈ ਦੇ ਰਹੇ ਨੇ। ਉੱਥੇ ਹੀ ਪ੍ਰਸ਼ਾਸਨ ਵੱਲੋਂ ਮੇਲਾ ਮਾਘੀ ਨੂੰ ਲੈ ਕੇ ਕੀਤੇ ਗਏ ਪ੍ਰਬੰਧਾਂ ਦੀ ਹੁਣ ਪੋਲ ਹੈ ਜਿਹੜੀ ਖੁੱਲਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਗੁਰਦੁਆਰਾ ਟੂਟੀ ਗੰਢੀ ਸਾਹਿਬ ਦੇ ਗੇਟ ਨੰਬਰ 2 ਦੇ ਬਾਹਰ ਖੜੇ ਹੋਏ ਸੀਵਰੇਜ ਦੇ ਗੰਦੇ ਪਾਣੀ ਕਰਕੇ ਲੋਕਲ ਦੁਕਾਨਦਾਰ ਤੇ ਬਾਹਰੋਂ ਆਏ ਹੋਏ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸ ਮੌਕੇ ਇਲਾਕਾ ਨਿਵਾਸੀਆਂ ਨੇ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਪਹਿਲਾਂ ਤਾਂ ਬਿਜਲੀ ਵਾਲਾ ਖੰਭਾ ਵੇਖੋ, ਜਦੋਂ ਤਾਰਾਂ ਨੂੰ ਹੱਥ ਪਾ ਕੇ ਬੰਦਾ ਟੱਪਦਾ ਹੈ, ਜਦੋਂ ਕੋਈ ਨਾਲ ਚੁੰਬੜ ਗਿਆ, ਉਹਨੂੰ ਆਪਾਂ ਉਦੋਂ ਠੀਕ ਕਰਾਂਗੇ? ਵੀ ਆਪਾਂ ਨੁਕਸਾਨ ਹੋਣ ਦੀ ਉਡੀਕ ਕਰਦੇ ਹਾਂ ਵੀ ਆਪਾਂ ਫੇਰ ਹੀ ਇਹਨੂੰ ਸਹੀ ਕਰਾਂਗੇ। ਤੇ ਇੱਕ ਮਹੀਨਾ ਪਹਿਲਾਂ ਕਹਿੰਦੇ ਜੀ ਅਸੀਂ ਅਰੇਂਜਮੈਂਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ, ਪਰ ਇਹ ਅਰੇਂਜਮੈਂਟ ਇਦਾਂ ਦਾ ਹੋਊਗਾ? ਜੇ ਅਸੀਂ ਇੱਕ ਇੱਕ ਮਹੀਨਾ ਪਹਿਲਾਂ ਅਰੇਂਜਮੈਂਟ ਕਰਦੇ ਕਰਦੇ ਵੀ ਆਹ ਹਾਲ ਹੋਊਗਾ ਤੇ ਫਿਰ ਆਪਣਾ ਕੀ ਹਾਲ ਹੋਊ ਸ਼ਹਿਰ ਦਾ? 40 ਸਾਲ ਪੁਰਾਣਾ ਸੀਵਰ ਹੈ ਜੀ ਇਹ, ਤੇ ਜਦੋਂ ਕੋਈ ਆਉਂਦਾ ਹੈਗਾ ਕਹਿਣਗੇ ਜੀ ਤੁਸੀਂ ਕੰਪਲੇਂਟ ਕੀਤੀ ਹੈ। ਬਾਰ-ਬਾਰ ਉਹੀ ਗੱਲਾਂ ਕਰ ਰਹੀਆਂ, ਸਹੀ ਨਹੀਂ ਹੁੰਦੀਆਂ ਗੀਆਂ। ਤੇ ਪਰ ਕੀ ਅੱਜ ਜਿਹੜੇ ਅਫਸਰ ਹੈਗੇ ਉਹ ਸੁੱਤੇ ਪਏ ਹੈਗੇ ਆ? ਕਿਹੜੀਆਂ ਖੁੱਡਾਂ 'ਚ ਲੁਕੇ ਹੋਏ? ਅੱਜ ਆ ਕੇ ਹਾਲ ਵੇਖਣ, ਉਹਨਾਂ ਦੀ ਸਫਾਈ ਵੇਖਣ, ਲੋਕਾਂ ਤੋਂ ਘੱਟ ਤੋਂ ਘੱਟ ਸ਼ਾਬਾਸ਼ੇ ਤਾਂ ਲੈ ਲੈਣ। ਲੋਕ ਬਾਹਰੋਂ ਆਏ ਆ 2-200 ਕਿਲੋਮੀਟਰ ਤੋਂ ਚੱਲ ਕੇ, ਉਹਨਾਂ ਤੋਂ ਸ਼ਾਬਾਸ਼ੇ ਲੈਣ ਵੀ ਉਹਨਾਂ ਨੇ ਐਡਾ ਵਧੀਆ ਅਰੇਂਜਮੈਂਟ ਕੀਤਾ ਹੋਇਆ ਹੈ ਸੰਗਤ ਦੇ ਆਉਣ ਵਾਸਤੇ, ਸੰਗਤ ਦੇ ਸਹੂਲਤਾਂ ਮਿਲਦੀਆਂ ਹੈਗੀਆਂ। ਸੰਗਤ ਵਾਸਤੇ ਲੋਕਾਂ ਨੇ ਲੰਗਰ ਤਾਂ ਬਹੁਤ ਲਾਏ ਆ, ਪਰ ਉਹਨਾਂ ਨੇ ਅਰੇਂਜਮੈਂਟ ਜਿਹੜਾ ਕੀਤਾ ਉਹ ਵੀ ਆ ਕੇ ਆਪਦੀ ਸ਼ਾਬਾਸ਼ ਲੈ ਲੈਣ ਸੰਗਤ ਤੋਂ। ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਅਗਲੇ ਮੇਲੇ ਦਾ ਧਿਆਨ ਰੱਖ ਲੈਣ।
ਭਾਈ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਕਿਸ਼ੋਰ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ, ਸਮੱਸਿਆ ਆ ਰਹੀ ਹੈ ਇਹ?
ਸਮੱਸਿਆ ਜੀ ਸਾਨੂੰ ਤਾਂ ਕਈ ਸਾਲਾਂ ਤੋਂ ਆਈ ਹੈ। ਅੱਜ ਤਾਂ ਸੰਗਤ ਵੀ ਬਾਹਰੋਂ ਆਈ ਹੋਈ ਹੈ, ਸਾਰੇ ਦੁਖੀ ਹੋਈ ਜਾਂਦੇ ਆ ਜੀ। ਪੈਰ ਚੱਕ ਚੱਕ ਕੇ ਕਿੰਨੇ ਬੰਦੇ ਤਾਂ ਡਿੱਗ ਪਏ ਆ ਇੱਥੇ।
ਕਿੰਨੇ ਬਜ਼ੁਰਗ ਡਿੱਗ ਪਏ, ਮਾਤਾ ਡਿੱਗ ਪਈਆਂ ਹੈਗੀਆਂ।
ਹਾਂ, ਤੇ ਸਾਰੇ ਹੀ ਇਹ 2 ਨੰਬਰ ਨਾਕੇ ਤੋਂ ਲੈ ਕੇ ਮੇਨ ਮੱਥਾ ਟੇਕਣ ਵਾਲੀ ਸੰਗਤਾਂ ਵੀ ਅੱਜ ਤਾਂ ਬਹੁਤ ਦੁਖੀ ਹੋਈ ਜਾਂਦੀ ਹੈਗੀ। ਅੱਜ ਤਾਂ ਉਹ ਕਈ ਸਾਲਾਂ ਤੋਂ ਹੀ ਦੁਖੀ ਆ।
ਇਹ ਰੋਜ਼ ਦਾ ਹੀ ਕੰਮ ਹੈ ਜੀ, ਰੋਜ਼ ਹੀ ਪਾਣੀ ਆ ਜਾਂਦਾ ਇਸ ਵੇਲੇ।